ਕਿਸਾਨ ਭਰਾਵੋ, ਇੱਕ ਬਹੁਤ ਵਧੀਆ ਸਵਾਲ ਆਇਆ ਹੈਗਾ ਜਿਹਦਾ ਜਵਾਬ ਦੇਣ ਦੇ ਲਈ ਇਹ 3 ਮਿੰਟ ਦੀ ਮੈਂ ਵੀਡੀਓ ਬਣਾ ਰਿਹਾ ਹੈਗਾ। ਪਿਛਲੀਆਂ ਵੀਡੀਓ 'ਚ ਕਿਸੇ ਵੀਰ ਨੇ ਪੁੱਛਿਆ ਸੀ ਵੀ ਇੱਕੋ ਹੀ ਦਿਨ ਖੇਤ ਬੀਜਿਆ, ਆਹ ਵੀ ਤੇ ਉਹ ਵੀ, ਆਹ ਵੈਰਾਈਟੀ ਵੀ ਸੇਮ ਆ, ਉਹ ਵੈਰਾਈਟੀ ਵੀ ਸੇਮ ਆ, ਉਹ ਨਿਸਰੀ ਨਹੀਂ ਹਜੇ, ਇਹ ਨਿਸਰੀ। ਉਦਾਹਰਨ ਦੇ ਤੌਰ 'ਤੇ ਵੀ ਕੀ ਕਾਰਨ ਹੋ ਸਕਦਾ? ਇੱਕੋ ਹੀ ਜਗ੍ਹਾ ਤੋਂ ਬੀਜ ਆਇਆ ਹੋਇਆ, ਯੂਨੀਵਰਸਿਟੀ ਦਾ ਬੀਜ ਹੈ, 826 ਵੈਰਾਈਟੀ ਹੈ। ਇਹਦੇ ਪਿੱਛੇ ਕਾਰਨ ਪਤਾ ਕੀ ਹੁੰਦਾ? ਤੁਸੀਂ ਮੇਰੇ ਇੱਕ ਸਵਾਲ ਦਾ ਜਵਾਬ ਦਿਓ। ਜਿਵੇਂ ਆਹ ਦੇਖੋ, ਕਣਕ ਦਾ ਬੂਟਾ ਪੂਰਾ ਹੈਲਥੀ ਹੈ, ਵੈਰੀ ਹੈਲਥੀ ਹੈ। ਪਹਿਲਾ, ਦੂਜਾ, ਤੀਜਾ, ਚੌਥਾ, ਚੌਥਾ ਝੰਡਾ ਪੱਤਾ ਵੀ ਵਧੀਆ ਹੈਗਾ, ਠੀਕ ਹੈ। ਮਤਲਬ ਕਿ ਲੋੜ ਨਾਲੋਂ ਵਧੀਆ ਹੀ ਖੁਰਾਕ ਮਿਲੀ ਹੋਈ ਹੈ। ਤੁਸੀਂ ਮੈਨੂੰ ਇੱਕ ਜਵਾਬ ਦੱਸਿਓ ਵੀ ਤੁਹਾਡੇ ਏਰੀਏ ਵਿੱਚ ਕੀ ਰੁਝਾਨ ਆ? ਪੂਰੀ ਕਣਕ ਦੀ ਫਸਲ ਨੂੰ ਤੁਸੀਂ 2 ਗੱਟੇ ਯੂਰੀਏ ਨਾਲ ਸਾਰਦੇ ਹੋ ਕਿ 3 'ਤੇ ਸੂਈ ਜਾਂਦੀ ਹੈ, ਕਿ 4 'ਤੇ ਜਾਂਦੀ ਹੈ, ਕਿ 5 'ਤੇ ਜਾਂਦੀ ਹੈ, ਕਿ 6 'ਤੇ? 4 ਤਾਂ ਅੱਜ ਕੱਲ੍ਹ ਗਮੀ ਸਹੀ ਦੇ ਪ੍ਰੋਗਰਾਮ 'ਚ ਇਕੱਠੇ ਹੁੰਦੇ ਆਪਾਂ, ਉੱਥੇ ਵੀ ਲੋਕ ਮੰਨ ਜਾਂਦੇ ਆ, 5 ਵੀ ਪਾਈ ਜਾਂਦੇ ਬਹੁਤ ਜਗ੍ਹਾ, ਪਰ ਇੰਨੀ ਕਣਕ ਨੂੰ ਲੋੜ ਨਹੀਂ ਹੈਗੀ, ਬਿਲਕੁਲ ਹੀ ਲੋੜ ਨਹੀਂ ਹੈਗੀ। ਜਿਹੜੇ ਹਾਈ ਪੋਟੈਂਸ਼ੀਅਲ ਯੀਲਡ ਟਰਾਇਲ ਹੈਗੇ ਆ, ਜਿਹੜੇ ਅਕਤੂਬਰ 'ਚ ਸੋਇੰਗ ਹੈਗੀ ਆ, ਉਹਨਾਂ 'ਚ ਵੀ ਇੰਨੀ ਯੂਰੀਆ ਮੇਰਾ ਖਿਆਲ ਪਾਉਣ ਦੀ ਲੋੜ ਨਹੀਂ ਹੈਗੀ। ਅਖੀਰ 2.5 ਗੱਟੇ 3 ਗੱਟੇ ਅਖੀਰ ਹੁੰਦੇ ਆ, ਇਸ ਫਸਲ ਨੂੰ ਵੀ 2.5-3 ਗੱਟੇ ਹੀ ਪਏ ਹੈਗੇ ਆ। ਪਰ ਮੇਨ ਗੱਲ ਇਹ ਹੈਗੀ ਆ ਵੀ ਜੇ ਆਪਾਂ ਇੱਕ ਵੈਰਾਈਟੀ ਬੀਜੀਏ, ਖਾਦ ਖੁਰਾਕ ਸੇਮ ਹੈ, ਬਿਜਾਈ ਦਾ ਦਿਨ ਸੇਮ ਹੈ, ਵੈਰਾਈਟੀ ਸੇਮ ਆ, ਤਾਂ ਉਹ ਨਿਸਾਰਾ ਵੱਖੋ ਵੱਖਰਾ ਕਿਉਂ ਆ? ਕਾਰਨ ਦੇਖੋ, ਇੱਕ ਤਾਂ ਕੋਹਰੇ ਦੇ ਵਿੱਚ ਜਿਹੜੀ ਫਸਲ ਦੇ ਵਿੱਚ ਸਿੱਲ ਦੀ ਕਮੀ ਹੁੰਦੀ ਹੈ ਤਾਂ ਉਹ ਅਕਸਰ ਲੇਟ ਨਿਸਰਦੀ ਆ, ਕਿਉਂਕਿ ਉਹਦੀ ਵੈਜੀਟੇਟਿਵ ਗਰੋਥ ਰੁਕ ਜਾਂਦੀ ਹੈ, ਤਾਂ ਉਹ ਫੋਟ ਕਰਨ ਲੱਗ ਜਾਂਦੀ ਹੈ, ਉਹ 'ਤੇ ਪੀਲਾਪਣ ਆ ਜਾਂਦਾ, ਉਹਦੀ ਰਿਕਵਰੀ ਲੇਟ ਹੁੰਦੀ ਹੈ ਜਾਂ ਉਹਦੇ 'ਤੇ ਸਟ੍ਰੈਸ ਵੱਧ ਜਾਂਦਾ ਹੈਗਾ। ਦੂਸਰਾ, ਜਿਹਨੂੰ ਫਲੱਡ ਸਟ੍ਰੈਸ ਲੱਗਦਾ, ਜਿਹੜੀ ਫਸਲ ਨੂੰ ਪਾਣੀ ਦੀ ਦਾਬ ਲੱਗ ਜਾਂਦੀ ਹੈ, ਉਹ ਵੀ ਲੇਟ ਨਿਸਰਦੀ ਹੈ, ਠੀਕ ਹੈ। ਤੀਜਾ ਜਿਹੜਾ ਮੇਨ ਕਾਰਨ ਹੈਗਾ, ਕਿਸਾਨ ਆਖਰੀ ਕਿਸ਼ਤ ਯੂਰੀਆ ਦੀ, ਮੰਨ ਲਓ ਕਿਸੇ ਬੰਦੇ ਨੇ ਸਾਰਾ ਯੂਰੀਆ 2 ਕਿਸ਼ਤਾਂ 'ਚ ਪੂਰਾ ਕਰਨਾ, ਇੱਕ 25 ਦਿਨ 'ਤੇ ਪਾਣੀ ਲੱਗਣਾ, ਦੂਜਾ 55 ਦਿਨ 'ਤੇ ਪਾਣੀ ਲੱਗਣਾ ਹੈਗਾ, ਤਾਂ ਉਹਨੇ ਦੂਜਾ ਜਿਹੜਾ ਯੂਰੀਆ ਹੈਗਾ ਉਹਦੀ ਕਿਸ਼ਤ ਵੱਧ ਪਾਤੀ। ਕਿਸੇ ਬੰਦੇ ਨੇ 3 ਗੱਟੇ ਪਾਉਣੇ ਸੀ, ਪਹਿਲੇ ਪਾਣੀ 'ਤੇ ਗੱਟਾ, ਦੂਜੇ ਪਾਣੀ 'ਤੇ 2 ਗੱਟੇ ਪਾਤੇ, ਤਾਂ ਜਿਹੜੀ ਆਖਰੀ ਯੂਰੀਆ ਦੀ ਕਿਸ਼ਤ ਆ ਉਦੋਂ ਤੱਕ ਬੂਟੇ ਦੀਆਂ ਜੜ੍ਹਾਂ ਦਾ ਫੈਲਾਅ ਕਾਫੀ ਜਗ੍ਹਾ 'ਚ ਹੋ ਜਾਂਦਾ, ਤਾਂ ਉਹ ਵੱਧ ਯੂਰੀਆ ਨੂੰ ਲੈ ਜਾਂਦਾ, ਤਾਂ ਉਹ ਲੇਟ ਨਿਸਰਦਾ। ਆਮ ਤੌਰ 'ਤੇ ਸਾਰੀਆਂ ਵੈਰਾਈਟੀਆਂ ਜਿਹੜੀਆਂ ਹੁਣ ਪਿਛਲੇ 3-4 ਸਾਲਾਂ 'ਚ ਆਈਆਂ ਹੈਗੀਆਂ, ਉਹ ਸਾਰੀਆਂ ਹੀ ਕਿਸਮਾਂ ਲਗਭਗ 78 ਦਿਨ 'ਤੇ ਬੱਲੀ ਤਿਆਰ ਕਰਨ ਲੱਗ ਜਾਂਦੀਆਂ, 68 ਦਿਨ 'ਤੇ, 78 ਦਿਨ 'ਤੇ, ਅਤੇ 85-90 ਦਿਨ 'ਤੇ ਉਹ 92 ਦਿਨ 'ਤੇ ਸਿੱਟਾ ਦਿਖਾਉਣ ਲੱਗ ਜਾਂਦੀਆਂ। ਵੱਖੋ ਵੱਖਰੇ ਡੇ ਡਿਗਰੀ ਦੇ ਹਿਸਾਬ ਨਾਲ ਹਰ ਸੀਜ਼ਨ 'ਚ ਇਹ ਦਿਨ ਅੱਗੇ ਪਿੱਛੇ ਹੁੰਦੇ ਰਹਿੰਦੇ, ਦਿਨਾਂ ਦਾ ਕਣਕ ਦੇ ਕੋਈ ਹਿਸਾਬ ਕਿਤਾਬ ਨਹੀਂ ਹੈਗਾ। ਉਹੀ ਵੈਰਾਈਟੀ MP ਦੇ ਵਿੱਚ 132 ਦਿਨ 'ਚ ਪੱਕ ਜਾਂਦੀ ਹੈ, ਜਿਹੜੀ Punjab ਦੇ ਵਿੱਚ ਕਈ ਵਾਰੀ ਉਹ ਵੈਰਾਈਟੀ 170-75 ਦਿਨਾਂ ਦੇ ਵਿੱਚ ਵਾਢੀ 'ਚ ਆਉਂਦੀ ਹੈ। ਤਾਂ ਜਿਹੜਾ ਇਹ ਸਵਾਲ ਹੈਗਾ ਉਹਦੇ ਵਿੱਚ ਦੋ ਵੱਡੇ ਕਾਰਨ ਤਾਂ ਇਹ ਹੋ ਗਏ, ਪਾਣੀ ਦੀ ਦਾਬ ਲੱਗਣੀ, ਕੋਹਰੇ ਸਮੇਂ ਪਾਣੀ ਖੇਤ ਦੇ ਵਿੱਚ ਸਿੱਲ ਘੱਟ ਹੋਣੀ, ਅਤੇ ਯੂਰੀਆ ਵੱਧ ਪਾਉਣਾ ਜਾਂ ਜ਼ਿਆਦਾ ਪਾਉਣਾ ਜਾਂ ਟਾਈਮ ਸਹੀ ਤੇ ਯੂਰੀਆ ਪੂਰਾ ਨਾ ਕਰਨਾ। ਯੂਰੀਆ ਪੂਰਾ ਕਰਨਾ ਸੀਗਾ 50, 52, 55 ਦਿਨ ਤੇ, ਅਖੀਰ ਚਲੋ 60 ਲਾ ਲਓ, ਤਾਂ ਯੂਰੀਆ ਲੈ ਗਏ ਆਪਾਂ 75 ਦਿਨਾਂ ਤੇ। ਕਣਕ ਪੀਲੀ ਜੀ ਹੈ, ਇੱਕ ਸਪਰੇਅ ਮਾਰ ਦਿੰਦੇ ਆ ਮੈਗਨੀਜ਼ ਦੇ ਨਾਲ ਯੂਰੀਆ ਪਾ ਕੇ, ਥੱਲੇ 25 ਕਿਲੋ ਯੂਰੀਆ ਪਾ ਦਿੰਦੇ ਆ। ਉਹ ਜਿਹੜਾ 25 ਕਿਲੋ ਯੂਰੀਆ ਪੈਂਦਾ ਤੁਹਾਡਾ, ਉਹ ਲੇਟ ਲੈ ਕੇ ਜਾਂਦਾ ਕਣਕ। ਕਈ ਵਾਰੀ ਕਣਕ ਆਪਣੀ ਕਿਸੇ ਕਾਰਨ ਕਰਕੇ ਨਵੰਬਰ ਦੇ ਆਖਰੀ ਦਿਨਾਂ 'ਚ ਬਿਜਾਈ ਹੁੰਦੀ ਹੈ, ਦਸੰਬਰ 'ਚ ਬਿਜਾਈ ਹੁੰਦੀ ਹੈ, ਤਾਂ ਉੱਥੇ ਇਹੀ ਸਿਫਾਰਿਸ਼ ਕੀਤਾ ਜਾਂਦਾ, ਅੱਧਾ ਗੱਟਾ ਯੂਰੀਆ ਤੁਸੀਂ ਥੱਲੇ ਪਾ ਦਿਓ ਬਿਜਾਈ ਦੇ ਸਮੇਂ, ਤਾਂ ਕਿ ਲੇਟ ਨਾ ਲੈ ਕੇ ਜਾਣਾ ਪਵੇ ਯੂਰੀਆ। ਜੇ ਕਿਸੇ ਕਣਕ ਨੂੰ ਆਪਾਂ 2 ਗੱਟੇ 2.5 ਗੱਟੇ ਯੂਰੀਆ ਪਾਉਣੇ ਆ, 3 ਪਾਉਣੇ ਆ, ਤਾਂ ਉਹਦੀ ਮਿਕਦਾਰ ਟਾਈਮ ਸਿਰ ਪੂਰੀ ਹੋਵੇ। ਜੇ ਆਪਾਂ ਉਹਨੂੰ ਲੇਟ ਪੂਰੀ ਕਰਾਂਗੇ ਤਾਂ ਲੇਟ ਨਸਾਰਾ ਹੁੰਦਾ, ਤੇ ਲੇਟ ਨਸਾਰਾ ਅਕਸਰ ਜਿਵੇਂ ਹੁਣ ਤਾਂ ਚਲੋ ਠੀਕ ਆ, ਕੁਛ ਦਿਨ ਪਹਿਲਾਂ ਕਣੀਆਂ ਪਈਆਂ ਤੇ ਬੱਦਲਵਾਈ ਹੋ ਗਈ, ਤਾਪਮਾਨ ਨਾਰਮਲ ਆ ਗਏ, ਤਾਂ ਇੰਨੇ ਜ਼ਿਆਦਾ ਤਾਪਮਾਨ ਵੱਧ ਗਏ ਸੀਗੇ ਕਿ ਟੀ-ਸ਼ਰਟ ਪਾਉਣ ਲੱਗ ਗਏ ਸੀ ਲੋਕ, ਕੋਟੀਆਂ ਰਜਾਈਆਂ ਸਾਰੀਆਂ ਲਹਿ ਗਈਆਂ ਸੀਗੀਆਂ। ਤਾਪਮਾਨ ਵਧਣ ਦੇ ਕਰਕੇ ਇਹ ਦਾਣਿਆਂ ਦੇ ਵਿੱਚ ਸਟੈਪ ਬਾਈ ਸਟੈਪ ਦਾਣੇ ਭਰਨੇ ਆ ਇਹ ਮੱਖੀਆਂ ਦੇ ਵਿੱਚ, ਤਾਂ ਇਹ ਚੀਜ਼ ਦੇ ਵਿੱਚ ਕਮੀ ਆਉਂਦੀ ਹੈ। ਇੱਕ ਬੱਲੀ ਮਗਰ 10 ਬੱਲੀਆਂ ਮਗਰ ਵੀ 1 ਗ੍ਰਾਮ ਦਾ ਫਰਕ ਪੈਂਦਾ ਹੈਗਾ, ਤਾਂ ਕਿੱਲੇ ਮਗਰ 5 ਕੁਆਂਟਲ ਕਣਕ ਉੱਡ ਸਕਦੀ ਹੈ। ਤਾਂ ਇਹ ਜਵਾਬ ਮੈਨੂੰ ਲੱਗਦਾ ਤੁਹਾਨੂੰ ਮਿਲ ਗਿਆ ਹੋਣਾ ਵੀ ਜੇਕਰ ਆਪਾਂ ਸਾਰੀ ਫਸਲ ਦੇ ਉੱਤੇ ਕਾਰਵਾਈਆਂ ਸਮੇਂ ਸਿਰ ਕਰਦੇ ਹਾਂ, ਸਾਰੇ ਕੰਮ ਆਪਾਂ ਝਾੜ ਦੇ ਲਾਲਚ ਨਾਲ ਨਹੀਂ ਕਰ ਸਕਦੇ ਪੂਰੇ। ਵੱਧ ਬੀਜ ਪਾ ਕੇ ਨਹੀਂ ਝਾੜ ਨਿਕਲ ਸਕਦਾ, ਵੱਧ ਖਾਦਾਂ ਪਾ ਕੇ ਨਹੀਂ ਵੱਧ ਝਾੜ ਨਿਕਲ ਸਕਦਾ, ਵੱਧ ਰੇਹ ਪਾ ਕੇ ਨਹੀਂ ਝਾੜ ਨਿਕਲ ਸਕਦਾ, ਵੱਧ ਸਾਂਭ ਸੰਭਾਲ ਕਰਕੇ ਵੀ ਨਹੀਂ ਝਾੜ ਨਿਕਲ ਸਕਦਾ। ਝਾੜ ਦੀਆਂ ਕਾਰਵਾਈਆਂ ਕਰਨੀਆਂ, ਆਪਣੇ ਖੇਤ ਦੀਆਂ ਕਮੀਆਂ ਨੂੰ ਪਛਾਣੋ, ਸੂਟੇਬਲ ਵੈਰਾਈਟੀ ਲਾਓ, ਟਾਈਮ 'ਤੇ ਬਿਜਾਈ ਕਰੋ। ਬਹੁਤ ਧੰਨਵਾਦ।